ਮੈਂ ਤੁਹਾਡੇ ਪੈਸਿਆਂ ਤੋਂ ਇਲਾਵਾ ਨਾ, ਪੈਸਿਆਂ ਨੂੰ ਮੈਂ ਸੈਕਿੰਡ ਕਰਦਾ ਅਨਮੋਲ ਬਾਈ, ਮੈਂ ਕਹਿੰਦਾ ਟਾਈਮ ਦੀ ਇਨਵੈਸਟਮੈਂਟ ਰੁਪਈਆਂ ਤੋਂ ਕਿਤੇ ਵੱਡੀ।
ਜੀ ਜੀ ਬਾਈ।
ਪਰ ਜਿਹੜੇ ਐਲੀਗੇਸ਼ਨ ਤੁਹਾਡੇ ਤੇ ਲੱਗਦੇ ਆ ਕਿ YouTube ਤੇ ਵੀਡੀਓ ਤਾਂ ਪੈਂਦੀਆਂ, Facebook ਤੇ ਵੀਡੀਓ ਤਾਂ ਪੈਂਦੀਆਂ, Insta ਤੇ ਵੀਡੀਓ ਤਾਂ ਪੈਂਦੀਆਂ, ਇਹਨਾਂ ਨੂੰ ਪੈਸੇ ਬਣਦੇ ਆ, ਕੀ ਤੁਹਾਨੂੰ ਵਾਕਈ ਪੈਸੇ ਬਣਦੇ ਆ?
ਹੂੰ ਸੋਸ਼ਲ ਮੀਡੀਆ ਤੋਂ ਪੈਸੇ ਆਉਂਦੇ ਨੇ, ਪਰ ਸੋਸ਼ਲ ਮੀਡੀਆ ਮੋਨੋਟਾਈਜ਼ ਮੇਰਾ ਪਿਛਲੇ ਦੋ ਸਾਲਾਂ ਤੋਂ ਹੋਇਆ।
ਹੂੰ ਕਿੰਨੇ ਤੁਹਾਨੂੰ ਰੈਵਨਿਊ ਕਿੰਨਾ ਆਉਂਦਾ ਵੈਸੇ ਆਪਾਂ ਮੋਟੇ ਤੌਰ ਤੇ ਗੱਲ ਕਰੀਏ ਤਾਂ?
ਪਰ ਜੇ ਤੁਹਾਡਾ ਇੱਕ ਪਰਸਨਲ ਖਰਚੇ ਨੇ ਬਾਈ, ਜਿਹੜੇ ਆਫ ਕੈਮਰਾ ਖਰਚੇ ਹੁੰਦੇ ਨੇ, ਉਹਨਾਂ ਮੈਂ ਗੱਡੀ ਦਾ ਤੇਲ ਫੂਕ ਕੇ ਆਇਆ ਜਾਂ ਮੈਂ ਐਨ ਜੀ ਓ ਦੇ ਵਿੱਚ ਜਾਣਾ, ਸੈਲਰੀਆਂ ਨੇ, ਸੋਸ਼ਲ ਮੀਡੀਆ ਦੇ ਖਰਚੇ ਨੇ, ਬਹੁਤ ਖਰਚੇ ਨੇ, ਹੁੰਦੇ ਹੀ ਨੇ, ਉਹ ਕਿਸੇ ਕੋਲੋਂ ਨਹੀਂ ਲੈਂਦਾ ਮੈਂ। ਸਰ ਸਟੂਡੀਓ ਹੈ, ਵੀਡੀਓ ਐਡੀਟਿੰਗ, ਹੁਣ ਲੋਕ ਵੀਡੀਓਜ਼ ਦੇਖ ਲੈਂਦੇ ਨੇ, ਪਰ ਤੁਹਾਨੂੰ ਵੀ ਪਤਾ ਕਿ ਵੀਡੀਓ ਪਾਉਣ ਲਈ ਐਡੀਟਿੰਗ ਚਾਹੀਦੀ ਹੈ, ਵਧੀਆ ਕੈਮਰਾ ਚਾਹੀਦਾ, ਮਾਈਕ ਚਾਹੀਦੇ ਨੇ, ਉਹ ਖਰਚੇ ਸਾਰੇ ਕਿੱਥੋਂ ਆਉਣੇ?
ਹੂੰ
ਕਿਉਂਕਿ ਅੱਜ ਮੈਂ ਤੁਹਾਡੇ ਕੋਲ ਵੀ ਬੜਾ ਕੁਝ ਸਿੱਖ ਕੇ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਘੰਟਾ ਜਿਹੜੀ ਗੱਲਾਂ ਕੀਤੀਆਂ, ਮੈਂ ਵੀ ਤਾਂ ਸਿੱਖਣ ਹੀ ਆਇਆ ਬਾਈ।
ਮੈਂ ਤੁਹਾਨੂੰ ਉਦਾਹਰਨਾਂ ਦਿੰਦਾ ਦੋ ਚਾਰ, ਆਪਾਂ ਆਫ the record ਵੀ ਗੱਲ ਕਰ ਰਹੇ ਸੀ, ਉਹਦੇ ਚ ਖਾਲਸਾ ਏਡ ਐਨ ਜੀ ਓ ਹੈ, ਸਰਬੱਤ ਦਾ ਭਲਾ ਟਰਸਟ ਹੈ, ਐਸ ਪੀ ਸਿੰਘ ਓਬਰਾਏ ਹੈ, ਅਠਾਨਵੇਂ ਫੀਸਦ ਆਪਣੀ ਇਨਕਮ ਆਪਣੀ ਪਾਕਟ ਚੋਂ ਡੋਨੇਟ ਕਰਦੇ ਆ।
ਜੀ
ਤੁਸੀਂ ਅੱਜ ਤੱਕ ਕਦੀ ਉਹਨਾਂ ਨੂੰ ਲਾਈਵ ਹੁੰਦੇ ਸੁਣਿਆ?
ਨਹੀਂ,
ਅੱਜ ਤੱਕ ਆਪਣੀਆਂ ਪ੍ਰਾਪਤੀਆਂ ਗਿਣਵਾਉਂਦੇ ਸੁਣਿਆ? ਅੱਜ ਤੱਕ ਕਿਸੇ ਕੰਟਰੋਵਰਸੀ ਚ ਆਉਂਦਿਆਂ ਸੁਣਿਆ? ਕਿਸੇ ਵਿਵਾਦ ਚ ਆਉਂਦਿਆਂ ਸੁਣਿਆ? ਢਾਈ ਕਰੋੜ ਰੁਪਇਆ ਮਹੀਨਾ ਆਪਣੀ ਜੇਬ ਚੋਂ ਦਾਨ ਕਰਨਾ, ਰਾਈਟ?
ਬਿਲਕੁਲ।
ਹਾਲਾਂਕਿ ਤੁਸੀਂ ਇਹ ਗੱਲ ਓਪਨਲੀ ਕਹਿੰਦੇ ਹੋ, ਯਾਰ ਮੈਂ ਤਾਂ ਦੁੱਕੇ ਨਹੀਂ ਲਾਉਂਦਾ, ਮੈਂ ਤਾਂ ਉੱਥੋਂ ਫੜਦਾ ਤੇ ਉਦੋਂ ਅੱਗੇ ਪੈਸੇ ਦੇ ਦਿੰਦਾ।
ਬਿਲਕੁਲ
ਤਾਂ ਕਰਕੇ ਸ਼ਾਇਦ ਉਹ ਚੀਜ਼ਾਂ ਵੀ ਕੰਟਰੋਵਰਸੀ 'ਚ ਤੁਹਾਡਾ ਜਿਹੜਾ ਕ੍ਰਿਟਿਸਿਜ਼ਮ ਹੋ ਜਾਂਦਾ, ਜਿਵੇਂ ਤੁਹਾਡੇ ਬਾਰੇ ਕਿਹਾ ਗਿਆ ਵੀਡੀਓਜ਼ ਤਾਂ ਪਾਉਂਦੇ ਆ, ਇਹਨਾਂ ਨੂੰ YouTube ਤੋਂ ਰੈਵਨਿਊ ਆਉਂਦਾ, Facebook ਤੋਂ ਪੈਸੇ ਬਣਦੇ ਆ, ਰਾਈਟ?
ਜੀ।
ਇਹਨਾਂ ਗੱਲਾਂ 'ਚ ਕਿੰਨਾ ਕੁ ਇਫੈਕਟ ਹੈਗਾ?
ਮੈਨੂੰ ਨਾ ਲੱਗਦਾ ਬਾਈ ਕਿ ਇਹ ਮੇਰਾ ਬੜੱਪਨ ਹੈ ਕਿ ਜਿਹੜਾ ਮੈਂ ਵੀਡੀਓ 'ਚ ਕਹਿ ਦਿੰਦਾ ਕਿ ਮੈਂ ਦੁੱਕੀ ਨਹੀਂ ਲਾਂਦਾ। ਇਹ ਮੈਂ ਸਿੱਖਿਆ ਆਪਣੇ ਗੁਰੂਆਂ ਤੋਂ, ਨੀਵਾਂ ਹੋ ਕੇ ਰਹਿਣਾ, ਮੈਂ ਕਦੀ ਕ੍ਰੈਡਿਟ ਨਹੀਂ ਲੈਂਦਾ।
ਹਾਂ ਹਾਂ
ਪਰ ਤੁਹਾਨੂੰ ਲੱਗਦਾ ਕਿ ਬਾਰਾਂ ਸਾਲਾਂ 'ਚ ਬਿਨਾਂ ਘਰੋਂ ਪੈਸੇ ਲਾਏ ਇੰਨੀ ਵੱਡੀ ਐਨਜੀਓ ਚੱਲ ਰਹੀ?
ਮੈਂ ਤੁਹਾਡੇ ਪੈਸਿਆਂ ਤੋਂ ਇਲਾਵਾ ਨਾ, ਪੈਸਿਆਂ ਨੂੰ ਮੈਂ ਸੈਕਿੰਡ ਕਰਦਾ ਅਨਮੋਲ ਬਾਈ, ਮੈਂ ਕਹਿੰਦਾ ਟਾਈਮ ਦੀ ਇਨਵੈਸਟਮੈਂਟ ਰੁਪਈਆਂ ਤੋਂ ਕਿਤੇ ਵੱਡੀ ਹੈ।
ਜੀ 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 ਬਾਈ। ਬਿਲਕੁਲ ਜੀ।
ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਤੁਸੀਂ ਲੁਧਿਆਣਿਓਂ ਚੱਲ ਕੇ ਜਲੰਧਰ ਆਏ ਹੋ ਇਸ ਇੰਟਰਵਿਊ ਦੇ ਲਈ, ਅੱਜ ਦਾ ਤੁਹਾਡਾ ਪੂਰਾ ਦਿਨ ਨਿਕਲ ਗਿਆ।
ਜੀ ਬਾਈ। ਜੀ
ਅਨਮੋਲ, ਤੁਹਾਡੀ ਜ਼ਿੰਦਗੀ ਚੋਂ ਇਹ ਪੰਜ ਘੰਟੇ ਮਾਈਨਸ ਹੋ ਗਏ।
ਜੀ ਬਾਈ।
ਗੌਰ ਕਰੋ ਮੇਰੀ ਗੱਲ ਤੇ, ਤੁਹਾਡੇ ਜੀਵਨ ਚੋਂ ਪੰਜ ਘੰਟੇ ਚਲੇ ਗਏ ਤੇ ਜਿਹੜੇ ਬਾਰਾਂ ਸਾਲ ਤੁਸੀਂ ਸਮਾਂ ਲਾਇਆ ਨਾ, ਮੈਂ ਪੈਸਿਆਂ ਚੋਂ ਦੀ ਵੁੱਕਤ ਪੈ ਹੀ ਨਹੀਂ ਸਕਦੀ।
ਜੀ ਬਾਈ, ਬਿਲਕੁਲ ਸਹੀ ਗੱਲ ਹੈ ਬਾਈ।
ਤੁਸੀਂ ਜੋ ਸਮਾਂ ਇਨਵੈਸਟ ਕੀਤਾ ਨਾ, ਉਸ ਗੱਲ ਲਈ ਮੈਂ ਤੁਹਾਨੂੰ ਸਲੂਟ ਕਰਦਾ ਕਿ ਉਹ ਬਹੁਤ ਵੱਡੀ ਗੱਲ ਹੈ ਕਿ ਆਪਣਾ ਸਮਾਂ ਦੇਣਾ।
ਨਹੀਂ, thank you so much ਬਾਈ। ਜੀ ਜੀ
ਤੁਸੀਂ ਆਪਣੇ ਪਰਿਵਾਰ ਤੋਂ ਨਦਾਰਦ ਰਹੇ, ਗੈਰ ਹਾਜ਼ਰ ਰਹੇ, ਰਾਤਾਂ ਆਲਮੋਸਟ ਤੁਹਾਡੇ ਮੈਂ ਰਾਤਾਂ ਦੇ ਪ੍ਰੋਗਰਾਮ ਵੇਖੇ ਵੀ ਰਾਤ ਸਾਰੀ ਤੁਸੀਂ ਉੱਥੇ ਬੈਠੇ ਰਹਿੰਦੇ ਹੋ।
ਬਿਲਕੁਲ ਬਿਲਕੁਲ
ਸੋ ਸਮਾਂ ਤੁਸੀਂ ਇਨਵੈਸਟ ਕੀਤਾ, ਮੇਰਾ ਖਿਆਲ ਤੇ ਅੱਜ ਇਸੇ ਕਰਕੇ ਤੁਸੀਂ ਵਰਲਡ ਵਾਈਡ ਪਰਸਨੈਲਿਟੀ ਵੀ ਹੋ, ਲੋਕ ਤੁਹਾਨੂੰ people knows you by your name ਰੈਕਗਨਾਈਜ਼ ਹੋਣਾ ਮੇਰੇ ਖਿਆਲ ਲਾਈਫ ਦੇ ਵਿੱਚ ਸਭ ਤੋਂ ਵੱਡੀ ਗੱਲ ਹੁੰਦੀ ਆ।
ਜੀ ਬਾਈ। ਜੀ
Anmol Kwatra ਨੂੰ ਲੋਕ ਜਾਣਦੇ ਨੇ, ਉਹ ਇਸੇ ਕਰਕੇ ਜਾਣਦੇ ਨੇ, ਕੋਈ ਮਾੜੀ ਪਹਿਚਾਣ ਤਾਂ ਨਹੀਂ ਨਾ ਬਣੀ।
ਜੀ
ਠੀਕ ਹੈ, ਕ੍ਰਿਟਿਸਿਜ਼ਮ ਲਾਈਫ ਦੇ ਅੰਦਰ ਹੁੰਦਾ ਰਹਿਣਾ। ਤਾਂ ਮੈਂ ਇਸ ਗੱਲ ਦਾ ਜਵਾਬ ਆਪਣੇ ਕੋਲੋਂ ਤੁਹਾਨੂੰ ਦੇ ਰਿਹਾ ਕਿ ਪੈਸੇ ਤੁਸੀਂ ਨਾ ਵੀ ਦਾਨ ਕੀਤੇ ਹੋਣ ਤਾਂ ਇਹ ਕੋਈ ਤੁਹਾਡੇ ਤੇ ਐਲੀਗੇਸ਼ਨ ਨਹੀਂ ਹੈ, ਇਹ ਤੁਹਾਡੇ ਤੇ ਐਲੀਗੇਸ਼ਨ ਨਹੀਂ ਹੈ।
ਬਿਲਕੁਲ ਜੀ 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 ਜੀ
ਪਰ ਜਿਹੜੇ ਐਲੀਗੇਸ਼ਨ ਤੁਹਾਡੇ ਤੇ ਲੱਗਦੇ ਆ ਕਿ YouTube ਤੇ ਵੀਡੀਓ ਤਾਂ ਪੈਂਦੀਆਂ, Facebook ਤੇ ਵੀਡੀਓ ਤਾਂ ਪੈਂਦੀਆਂ, Insta ਤੇ ਵੀਡੀਓ ਤਾਂ ਪੈਂਦੀਆਂ, ਇਹਨਾਂ ਨੂੰ ਪੈਸੇ ਬਣਦੇ ਆ, ਕੀ ਤੁਹਾਨੂੰ ਵਾਕਈ ਪੈਸੇ ਬਣਦੇ ਆ?
ਹੂੰ ਬਿਲਕੁਲ ਬਾਈ, ਤੁਸੀਂ ਵੀ ਮੀਡੀਆ ਅਦਾਰੇ ਚੋਂ, ਸੋਸ਼ਲ ਮੀਡੀਆ ਤੋਂ ਪੈਸੇ ਆਉਂਦੇ ਨੇ, ਪਰ ਸੋਸ਼ਲ ਮੀਡੀਆ ਮੋਨੋਟਾਈਜ਼ ਮੇਰਾ ਪਿਛਲੇ ਦੋ ਸਾਲਾਂ ਤੋਂ ਹੋਇਆ। ਫੇਸਬੁੱਕ ਮੋਨੋਟਾਈਜ਼ ਮੇਰੀ ਦੋ ਸਾਲਾਂ ਤੋਂ ਹੋਈ, ਤੁਸੀਂ ਚੈੱਕ ਕਰਾ ਲਿਓ, ਦੋ ਢਾਈ ਸਾਲਾਂ ਤੋਂ। ਉਸ ਤੋਂ ਪਹਿਲਾਂ ਦੂਰ ਦੂਰ ਤੱਕ।
ਹੂੰ
ਹੁਣ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਮੈਂ ਸ਼ੁਰੂ ਹੀ ਇਸ ਕਰਕੇ ਹੋਇਆ ਸੀਗਾ ਕਿ ਫੇਸਬੁੱਕ ਜਾਂ YouTube ਤੋਂ ਮੈਂ ਪੈਸੇ ਲੈਣੇ। ਉਹ ਤਾਂ ਕੁਦਰਤੀ ਤੁਸੀਂ ਹੁਣ ਇੱਕ ਕੰਮ ਕਰ ਰਹੇ ਹੋ।
ਠੀਕ ਹੈ।
ਹੁਣ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਇਨਸੀਡੈਂਟ ਸ਼ੇਅਰ ਕਰਦਾ ਬਈ, ਬਾਰਾਂ ਸਾਲ ਬਹੁਤ ਵੱਡਾ ਸਮਾਂ ਹੈ, ਬਹੁਤ ਨੇਰੀਆਂ ਝੱਖੜ ਹੰਢਾਏ ਇਸ ਤਨ ਨੇ।
ਹਾਂ।
ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਮੈਨੂੰ ਕੰਸਿਸਟੈਂਸੀ ਦਿੱਤੀ। ਮੈਨੂੰ ਲੱਗਦਾ ਇੱਕ ਚੀਜ਼ ਜਿਹੜੀ ਮੇਰੇ 'ਚ ਮਹਾਰਾਜ ਨੇ ਪਾਈ, ਉਹ ਪਾਇਆ ਕੰਸਿਸਟੈਂਸ, ਲੱਗੇ ਰਹੋ।
ਹੂੰ
ਇੱਕ ਦਿਨ ਐਸਾ ਵੀ ਸੀਗਾ ਜਦੋਂ ਬਈ ਪਿੱਛੇ ਕੰਟਰੋਵਰਸੀ ਚੱਲੀਆਂ ਐਨ ਜੀ ਓਜ਼ ਦੀਆਂ, ਤੇ ਤੀਹ ਦਿਨ ਸਾਡੇ ਕੋਲ ਕੋਈ ਡੋਨਰ ਨਹੀਂ ਆਇਆ, ਤੀਹ ਦਿਨ, ਕਿਉਂਕਿ ਇੰਨਾ ਸੋਸ਼ਲ ਮੀਡੀਆ ਦਾ ਮਾਹੌਲ ਚੱਲ ਪਿਆ ਕਿ ਜੀ ਐਨ ਜੀ ਓ ਵਾਲੇ ਪੈਸੇ ਖਾਂਦੇ ਨੇ, ਇੱਦਾਂ ਉੱਦਾਂ, ਲੋਕ ਵੀ ਥੋੜ੍ਹਾ ਜਿਹਾ ਉੱਧਰ ਲੱਗ ਗਏ।
ਅੱਛਾ। ਹਾਂ।
ਗੱਲ ਸਹੀ ਹੈ, ਪਰ ਫਿਰ ਵੀ ਮੈਨੂੰ ਇਹ ਹੁੰਦਾ ਸੀ ਕਿ ਗੁਰੂ ਮਹਾਰਾਜ ਜੀ, ਮੈਂ ਆਪਣੀ ਡਿਊਟੀ ਨਹੀਂ ਛੱਡਣੀ। ਮੈਂ ਹਸਪੀਟਲ ਜਾਂਦਾ ਸੀ, ਪੇਸ਼ੈਂਟ ਦੇਖਦਾ ਸੀ, ਬੈਠ ਜਾਂਦਾ ਸੀ, ਸਾਹਮਣੇ ਸਾਡੇ ਗੁਰੂ ਘਰ, ਉੱਥੇ ਅਰਦਾਸ ਕਰ ਦੇਣੀ, ਮੈਂ ਝੂਠਾ, ਇਹ ਮਰੀਜ਼ ਸੱਚੇ ਨੇ, ਇਹਨਾਂ ਦੇ ਹੰਝੂ ਸੱਚੇ ਨੇ, ਇਹਨਾਂ ਦੀ ਲੋੜ ਸੱਚੀ ਹੈ, ਤਾਂ ਡੋਨਰ ਭੇਜ ਦੀਂ। ਤੀਹ ਦਿਨ ਬਾਅਦ ਗੁਰੂ ਮਹਾਰਾਜ ਦੀ ਕਿਰਪਾ ਹੋਈ, ਡੋਨਰ ਫਿਰ ਰੈਗੂਲਰ ਹੋ ਗਏ। ਹੁਣ ਸੋਸ਼ਲ ਮੀਡੀਆ ਦੀ ਕਮਾਈ ਦੀ ਗੱਲ ਹੈ, ਸੋਸ਼ਲ ਮੀਡੀਆ ਕਿਹਨੂੰ ਪੈਸੇ ਨਹੀਂ ਦਿੰਦਾ? ਜਾਂ ਹੋਵੇ ਸੋਸ਼ਲ ਮੀਡੀਆ 'ਚ ਸਭ ਨੂੰ ਹੀ ਪੈਸੇ ਦੇਣੇ ਬੰਦ ਕਰ ਦੇਵੇ, ਵਿੱਚ ਅਨਮੋਲ ਨੂੰ ਵੀ, ਜਾਂ ਮੇਰੀ ਐਨ ਜੀ ਓ ਜਾਂ ਮੈਂ ਇਸ ਸੋਸ਼ਲ ਮੀਡੀਆ ਦੀ ਕਮਾਈ ਤੇ ਟਿਕਿਆ ਹੋਇਆ? ਨਹੀਂ।
ਹੂੰ
ਅੱਜ ਤੋਂ ਜਦੋਂ ਬਾਈ ਦਸ ਸਾਲ ਪਹਿਲਾਂ ਮੈਂ ਸ਼ੁਰੂ ਹੋਇਆ ਸੀ, ਉਦੋਂ ਕੋਈ ਕਮਾਈ ਨਹੀਂ ਸੀ ਸੋਸ਼ਲ ਮੀਡੀਆ ਤੇ ਮੈਨੂੰ, ਮੋਨੇਟਾਈਜੇਸ਼ਨ ਨਹੀਂ ਸੀ।
ਆ ਬਿਲਕੁਲ, ਉਦੋਂ ਮੋਨੇਟਾਈਜੇਸ਼ਨ ਵੀ ਨਹੀਂ ਹੁੰਦੀ।
ਹੁਣ ਮੈਂ ਇਹ ਸੋਚ ਕੇ ਤਾਂ ਲੱਗਿਆ ਨਹੀਂ ਸੀਗਾ ਕਿ ਇੱਕ ਦਿਨ ਕਮਾਈ ਆਏਗੀ, ਪਰ ਜੇ ਤੁਹਾਡਾ ਇੱਕ ਪਰਸਨਲ ਖਰਚੇ ਨੇ ਬਾਈ, ਜਿਹੜੇ ਆਫ ਕੈਮਰਾ ਖਰਚੇ ਹੁੰਦੇ ਨੇ, ਮੈਂ ਗੱਡੀ ਦਾ ਤੇਲ ਫੂਕ ਕੇ ਆਇਆ ਜਾਂ ਮੈਂ ਐਨ ਜੀ ਓ ਦੇ ਵਿੱਚ ਜਾਣਾ, ਸੈਲਰੀਆਂ ਨੇ, ਸੋਸ਼ਲ ਮੀਡੀਆ ਦੇ ਖਰਚੇ ਨੇ, ਬਹੁਤ ਖਰਚੇ ਨੇ, ਹੁੰਦੇ ਹੀ ਨੇ, ਉਹ ਕਿਸੇ ਕੋਲੋਂ ਨਹੀਂ ਲੈਂਦਾ ਮੈਂ। ਪਰ ਜੇ ਮੈਨੂੰ ਕੋਈ ਫੇਸਬੁੱਕ, YouTube ਦੇ ਰਹੀ ਹੈ ਜਿਹਦੇ ਨਾਲ ਮੇਰੇ ਉਹ ਖਰਚੇ ਚੱਲ ਰਹੇ ਨੇ, ਉਹ 'ਚ ਕੀ ਮਾੜਾ?
ਤੁਹਾਡੇ ਕੋਲ ਪੇਡ ਸਟਾਫ ਵੀ ਹੈ?
ਬਿਲਕੁਲ ਹੈ ਬਾਈ।
ਐਨਜੀਓ ਲਈ ਹੈ ਕਿ ਤੁਹਾਡਾ ਆਪਣੇ ਲਈ ਹੈ?
ਸਾਡੇ ਕੋਲ ਐਨ ਜੀ ਓ ਦੇ ਜਿਹੜੇ ਦੋ ਤਿੰਨ ਪੇਡ ਸਟਾਫ ਨੇ, ਜਿਹੜੇ ਇਨਕੁਆਇਰੀਆਂ ਕਰਨ ਜਾਂਦੇ ਨੇ ਲੋਕਾਂ ਦੀਆਂ, ਉਹ ਬਿਲਕੁਲ ਸੈਲਰੀਆਂ ਅਸੀਂ ਦਿੰਦੇ ਅਸੀਂ ਦਿੰਦੇ ਹਾਂ ਸਰ, ਮੈਂ ਦਿੰਦਾ।
ਉਹ ਫਿਰ ਤੁਸੀਂ ਪੈਸੇ ਕਿੱਥੋਂ ਦਿੰਦੇ ਹੋ? ਤੁਹਾਨੂੰ ਜਿਹੜਾ ਰੈਵਨਿਊ ਆਉਂਦਾ YouTube, Facebook ਦਾ, ਉਹਦੇ ਚੋਂ ਦਿੰਦੇ ਹੋ?
ਬਿਲਕੁਲ ਸਾਡਾ ਆਫਿਸ ਹੈ ਸਰ, ਸਟੂਡੀਓ ਹੈ, ਵੀਡੀਓ ਐਡੀਟਿੰਗ। ਹੁਣ ਲੋਕ ਵੀਡੀਓਜ਼ ਦੇਖ ਲੈਂਦੇ ਨੇ, ਪਰ ਤੁਹਾਨੂੰ ਵੀ ਪਤਾ ਕਿ ਵੀਡੀਓ ਪਾਉਣ ਲਈ ਐਡੀਟਿੰਗ ਚਾਹੀਦੀ ਹੈ, ਵਧੀਆ ਕੈਮਰਾ ਚਾਹੀਦਾ, ਮਾਈਕ ਚਾਹੀਦੇ ਨੇ। ਉਹ ਖਰਚੇ ਸਾਰੇ ਕਿੱਥੋਂ ਆਉਣੇ ਨੇ?
ਕਿੰਨੇ ਤੁਹਾਨੂੰ ਰੈਵਨਿਊ ਕਿੰਨਾ ਆਉਂਦਾ ਵੈਸੇ ਆਪਾਂ ਮੋਟੇ ਤੌਰ ਤੇ ਗੱਲ ਕਰੀਏ ਤਾਂ?
ਰੈਵਨਿਊ ਬਾਈ ਸੋਸ਼ਲ ਮੀਡੀਆ ਤੋਂ ਮੈਂ ਦਿਖਾ ਦੂੰਗਾ ਤੁਹਾਨੂੰ, ਜਿੰਨਾ ਕੁ ਵੀ ਆਉਂਦਾ ਮੈਂ ਸੰਤੁਸ਼ਟ ਹਾਂ।
ਅਪਰੋਕਸ?
ਅਪ ਡਾਊਨ ਹੁੰਦਾ ਰਹਿੰਦਾ ਬਾਈ, ਕਈ ਵਾਰੀ ਸੋਸ਼ਲ ਮੀਡੀਆ ਬਹੁਤ ਵਧੀਆ ਚੱਲ ਪਵੇ ਤਾਂ ਬਹੁਤ ਵਧੀਆ ਆ ਜਾਂਦਾ।
ਨਹੀਂ, ਐਵਰੇਜ ਕੀ, ਦੋ ਹਜ਼ਾਰ ਡਾਲਰ, ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ?
ਐਵਰੇਜ ਬਾਈ ਇੱਕ ਟਾਈਮ ਐਸਾ ਸੀ ਜਦੋਂ ਪੱਚੀ ਡਾਲਰ ਵੀ ਮਹੀਨੇ ਦੇ ਆਏ ਸੀਗੇ, ਇੱਕ ਵਾਰੀ ਤਿੰਨ ਹਜ਼ਾਰ ਡਾਲਰ ਵੀ ਆਏ ਸੀਗੇ।
ਹੂੰ ਹੂੰ।
ਤਾਂ ਅਪ ਡਾਊਨ ਹੁੰਦਾ ਰਹਿੰਦਾ ਕਿ ਜਦੋਂ ਬਹੁਤ ਵੀਡੀਓਜ਼ ਤੁਹਾਡੀਆਂ ਚੱਲ ਪਈਆਂ ਵਧੀਆ ਤਾਂ ਵਧੀਆ ਚੱਲ ਪੈਂਦਾ, ਜਿਸ ਦਿਨ ਨਾ ਚੱਲੀਆਂ ਮਹੀਨਾ ਨਹੀਂ ਆਉਂਦਾ।